ਕਿੰਨੂ ਆਂਦੇ 40 ਕੁਇੰਟਲ, ਨਾਲ 800 ਕਿਲੋ ਅਨਾਨਾਸ, ਨਾਲ 300 ਕਿਲੋ ਅਮਰੂਦ। ਇਹ ਸਾਰੇ ਦੀ ਸੇਵਾ ਥੱਲੇ ਜਿਵੇਂ ਤੁਸੀਂ ਦੇਖ ਕੇ ਆਏ ਜੇ, ਇਹ ਸਾਰੀ ਸੇਵਾ ਉਹ ਹੁੰਦੀ ਹੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
26 ਤਰੀਕ ਨੂੰ ਦੁਪਹਿਰ ਤੋਂ ਸ਼ੁਰੂ ਹੋ ਜਾਈਦਾ, ਮਸ਼ੀਨਾਂ ਰਾਤੀ 3 ਵਜੇ ਚਾਲੂ ਹੋ ਜਾਂਦੀਆਂ, ਫਿਰ ਇਸ ਤਰ੍ਹਾਂ ਹੀ ਸਾਰੀ ਸੰਗਤ ਨੂੰ ਵਰਤਾਇਆ ਜਾਂਦਾ।
ਵਾਹਿਗੁਰੂ।
ਬਾਬਾ ਜੀ, ਇਹ ਸਾਰਾ ਇਹ ਅਸੀਂ ਨਹੀਂ ਲਾਇਆ ਹੋਇਆ, ਇਹ ਸੰਗਤ ਦੀ, ਬਾਬਾ ਦੀਪ ਸਿੰਘ ਜੀ ਦੀ ਆਪਣੀ ਕਿਰਪਾ। ਪਿਓਰ ਜੂਸ ਹੈ ਔਰ ਸਾਨੂੰ ਲਗਾਤਾਰ 15 ਤੋਂ 18 ਸਾਲ ਹੋ ਗਏ ਆ ਇਹਨੂੰ ਇਸੇ ਤਰ੍ਹਾਂ ਹੀ ਜੂਸ ਦਾ ਲੰਗਰ ਹਰ ਸਾਲ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਲਾਈਦਾ। ਮਸਾਲਾ ਪਾਣਾ, ਮਸਾਲਾ ਵੀ ਇਹਦੇ ਚ ਕਾਲੀ ਮਿਰਚ, ਸੁੰਢ, ਤੁਹਾਡਾ ਹੋਰ ਕੀ, ਚਾਟ ਮਸਾਲਾ ਆਉਂਦਾ, ਕਾਲਾ ਲੂਣ ਆਉਂਦਾ। ਇਹ ਸਾਰਾ ਕੁਝ ਪਾ ਕੇ ਮਿਕਸ ਕਰਕੇ ਮਸਾਲਾ ਇੱਥੇ ਬਣਾ ਕੇ ਰੱਖੀਦਾ, ਜਿਹਨੂੰ ਘੋਲਣ ਡੇ ਆ ਭਾਜੀ ਸਾਡੇ। ਇਹ ਘੋਲ ਕੇ ਮੁੜ ਕੇ ਇਹਦੇ ਚ ਪਾਇਆ ਜਾਣਾ ਤੇ ਜ਼ਰੂਰਤ ਦੇ ਮੁਤਾਬਕ ਮਿੱਠਾ ਪਾਈਦਾ, ਨਾ ਜ਼ਿਆਦਾ ਵਧੇ ਤੇ ਨਾ ਜ਼ਿਆਦਾ ਘਟੇ, ਬਸ ਵੀ ਲੋਕਾਂ ਦਾ ਗਲਾ ਨਾ ਖਰਾਬ ਹੋਵੇ। ਬਰਫ਼ ਬਿਲਕੁਲ ਹਿਸਾਬ ਨਾਲ ਪਾਈਦੀ ਆ।
ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਜਿੱਥੇ ਕਿ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਅੱਜ ਗੁਰਦੁਆਰਾ ਸਾਹਿਬ ਪਹੁੰਚਿਆ ਹੈ, ਪਰ ਉੱਥੇ ਹੀ ਨਾਲ ਜਿਹੜੇ ਗੁਰੂ ਕੇ ਪਿਆਰਿਆਂ ਵੱਲੋਂ ਜਿਹੜੀ ਸੇਵਾ ਜਿਹੜੀ ਵੱਖ-ਵੱਖ ਤਰੀਕੇ ਨਿਭਾਈ ਜਾ ਰਹੀ ਹੈ। ਤਾਂ ਅੱਜ ਅਸੀਂ ਜਿੱਥੇ ਮੌਜੂਦ ਹੈਗੇ ਆ, ਉੱਥੇ ਜੋ ਇੱਕ ਜੂਸ ਦਾ ਲੰਗਰ, ਵਾਹਿਗੁਰੂ ਜੀ, ਅਕਸਰ ਆਪਾਂ ਵੇਖਿਆ ਹੋਊਗਾ ਕਿ ਜੋ ਵੱਖ-ਵੱਖ ਤਰ੍ਹਾਂ ਦੇ ਲੰਗਰ ਵੇਖੇ ਹੋਣਗੇ, ਪਰ ਅੱਜ ਤੁਹਾਨੂੰ ਜੋ ਲੰਗਰ ਦਿਖਾਉਣ ਜਾ ਰਹੇ ਹਾਂ, ਉਹ ਜਿਹੜੇ ਬਾਬਾ ਜੀ ਦੇ ਪਿਆਰੇ ਹੈਗੇ ਨੇ, ਉਹਨਾਂ ਵੱਲੋਂ ਜਿਹੜਾ ਜੂਸ ਦਾ ਲੰਗਰ ਇੱਥੇ ਲਗਾਇਆ ਗਿਆ। ਤਾਂ ਜਿਨ੍ਹਾਂ ਵੱਲੋਂ ਸੇਵਾ ਵੀ ਕੀਤੀ ਜਾ ਰਹੀ ਆ, ਉਹਨਾਂ ਦੇ ਨਾਲ ਵੀ ਆਪਾਂ ਗੱਲ ਜ਼ਰੂਰ ਕਰਦੇ ਹਾਂ ਕਿ ਕਿੰਨਾ ਕੁਇੰਟਲ ਜੋ ਜੂਸ ਇੱਥੇ ਜੋ ਸੰਗਤਾਂ ਨੂੰ ਵਰਤਾਇਆ ਜਾ ਰਿਹਾ। ਤਾਂ ਕੱਲੀ ਕੱਲੀ ਗੱਲ ਜ਼ਰੂਰ ਆਪਾਂ ਕਰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੇਵਾ ਜੋ ਇੱਥੇ ਨਿਭਾਈ ਜਾ ਰਹੀ ਹੈ। ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਨੌਜਵਾਨਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਸੇਵਾ ਕੀਤੀ ਜਾ ਰਹੀ ਹੈ। ਤਾਂ ਜਿਹੜੇ ਨੌਜਵਾਨ ਵੀਰ ਹੈਗੇ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਤਾਂ ਜੀ ਵਾਹਿਗੁਰੂ ਜੀ, ਜੇ ਗੱਲ ਕਰ ਲਈਏ, ਕਿੰਨੇ ਕੁਇੰਟਲ ਜੂਸ ਜੋ ਅੱਜ ਇੱਥੇ ਸੇਵਾ ਕੀਤੀ ਜਾ ਰਹੀ ਹੈ?
ਜੀ, 4 ਟਨ ਕਿੰਨੂ ਆਂਦੇ 40 ਕੁਇੰਟਲ, ਨਾਲ 800 ਕਿਲੋ ਅਨਾਨਾਸ, ਨਾਲ 300 ਕਿਲੋ ਅਮਰੂਦ। ਇਹ ਸਾਰੇ ਦੀ ਸੇਵਾ ਥੱਲੇ ਜਿਵੇਂ ਤੁਸੀਂ ਦੇਖ ਕੇ ਆਏ ਜੇ, ਇਹ ਸਾਰੀ ਸੇਵਾ ਉਹ ਹੁੰਦੀ ਹੈ। ਇਹ ਇੱਕ ਦਿਨ ਪਹਿਲੋਂ ਅਸੀਂ ਸ਼ੁਰੂ ਹੋ ਜਾਈਦਾ, 27 ਤਰੀਕ, 26, ਜਿਵੇਂ 27 ਤਰੀਕ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ, ਅਸੀਂ 26 ਤਰੀਕ ਨੂੰ ਦੁਪਹਿਰ ਤੋਂ ਸ਼ੁਰੂ ਹੋ ਜਾਈਦਾ, ਮਸ਼ੀਨਾਂ ਰਾਤੀ 3 ਵਜੇ ਚਾਲੂ ਹੋ ਜਾਂਦੀਆਂ, ਫਿਰ ਇਸ ਤਰ੍ਹਾਂ ਹੀ ਸਾਰੀ ਸੰਗਤ ਨੂੰ ਵਰਤਾਇਆ ਜਾਂਦਾ।
ਬਿਨਾਂ ਹਿਚਕ, ਬਿਨਾਂ ਰੋਕ, ਬਿਨਾਂ ਟੋਕ ਦੇ। ਸਿਰਫ ਸੰਗਤ ਦੇ ਵਿੱਚ ਵਰਤਾਉਣ ਦੀ ਸਾਡੀ ਕੋਸ਼ਿਸ਼ ਹੁੰਦੀ ਵੀ ਸੰਗਤ 'ਚ ਵਰਤਾਇਆ ਜਾਵੇ।
ਕਿਉਂਕਿ ਅਕਸਰ ਇਹ ਵੇਖਿਆ ਜਾਏ, ਵੱਖ-ਵੱਖ ਤਰ੍ਹਾਂ ਦੇ ਲੰਗਰ ਜ਼ਰੂਰ ਵੇਖੇ ਆ, ਮਤਲਬ ਗੁਰੂ ਨਗਰੀ ਦੇ ਵਿੱਚ ਬਾਬਾ ਦੀਪ ਸਿੰਘ ਜਨਮ ਦਿਨ ਨੂੰ ਲੈ ਕੇ। ਤਾਂ ਅੱਜ ਜਿਸ ਤਰੀਕੇ ਨਾਲ ਤੁਸੀਂ ਜੂਸ ਦਾ ਲੰਗਰ ਲਗਾਤਾ, ਕਿਉਂਕਿ ਜੂਸ ਅਕਸਰ ਜੇ ਗੱਲ ਕਰ ਲਈਏ ਤਾਂ ਅਗਰ ਕਿਸੇ ਨੇ ਇੱਕ ਗਲਾਸ ਵੀ ਪੀਣਾ ਹੋਏ ਤੇ 70, 80 ਜਾਂ 90 ਰੁਪਏ ਦਾ ਗਲਾਸ ਮਿਲਦਾ, ਪਰ ਤੁਸੀਂ ਕੁਇੰਟਲਾਂ ਦੇ ਹਿਸਾਬ ਨਾਲ ਜੂਸ ਜੋ ਲੰਗਰ ਦੇ ਵਿੱਚ ਲਗਾਤਾ।
ਹਾਂਜੀ ਹਾਂਜੀ ਬਾਬਾ ਜੀ, ਇਹ ਸਾਰਾ ਇਹ ਅਹੀਂ ਨਹੀਂ ਲਾਇਆ ਹੋਇਆ, ਇਹ ਸੰਗਤ ਦੀ, ਬਾਬਾ ਦੀਪ ਸਿੰਘ ਜੀ ਦੀ ਆਪਣੀ ਕਿਰਪਾ, ਜਿਹਦੇ ਕਰਕੇ ਇਸ ਜੂਸ ਨੂੰ ਆਪਾਂ ਪ੍ਰੋਪਰ ਤਰੀਕੇ ਨਾਲ, ਪੂਰੇ ਪਿਆਰ ਨਾਲ, ਮਿਹਨਤ ਨਾਲ, ਸਭ ਤਰੀਕੇ ਨਾਲ ਬਣਾਈਦਾ। ਇਹਦੇ ਵਿੱਚ ਕੋਈ 70-80 ਰੁਪਏ ਵਾਲੀ ਗੱਲ ਨਹੀਂ, ਪਾਤਸ਼ਾਹ ਦਾ ਲੰਗਰ ਆ, ਉਹਨਾਂ ਦੇ 20 ਰੁਪਏ ਲੰਗਰ ਦੇ ਨਾਲ ਹੀ ਸਭ ਕੁਝ ਚੱਲਿਆ ਹੋਇਆ। ਇਸ ਕਰਕੇ ਇਹ ਜਿਹੜਾ ਜੂਸ ਤੁਸੀਂ ਦੇਖ ਹੀ ਰਹੇ ਹੋ ਕਿਸ ਤਰ੍ਹਾਂ ਬਣਦਾ ਪਿਆ, ਪਿਓਰ ਜੂਸ ਹੈ। ਔਰ ਸਾਨੂੰ ਲਗਾਤਾਰ 15 ਤੋਂ 18 ਸਾਲ ਹੋ ਗਏ ਆ ਇਹਨੂੰ ਇਸੇ ਤਰ੍ਹਾਂ ਹੀ ਜੂਸ ਦਾ ਲੰਗਰ ਹਰ ਸਾਲ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਲਾਈਦਾ। ਇਸੇ ਤਰ੍ਹਾਂ ਬਾਬਾ ਦੀਪ ਸਿੰਘ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਮੂੰਗੀ ਦੀ ਦਾਲ ਦਾ ਹਲਵਾ ਲਾਈਦਾ, ਅੰਦਰ ਲੰਗਰ ਹਾਰ ਦੇ ਵਿੱਚ ਉਹ ਵਰਤਾਈਦਾ। ਇਹ ਆਪਾਂ ਬਾਹਰ ਰੋਡ ਤੇ ਵਰਤਾਈਦਾ, ਉਹ ਆਪਾਂ ਲੰਗਰ ਹਾਰ 'ਚ ਵਰਤਾਈਦਾ।
ਕਿੰਨੇ ਤਰ੍ਹਾਂ ਦੇ ਜੂਸ ਜਿਹੜੇ ਇੱਥੇ ਤੁਸੀਂ ਜਿਹੜੇ ਸੰਗਤ ਨੂੰ ਜਿਹੜੇ ਛਕਾ ਰਹੇ ਹੋ?
ਬਾਬਾ ਜੀ, ਇਹ ਚ ਕਿੰਨੂਆਂ ਦਾ, ਅਨਾਨਾਸ ਦਾ, ਚੁਕੰਦਰ ਦਾ ਤੇ ਅਮਰੂਦਾਂ ਦਾ, ਇਹ ਸਾਰੇ ਮਿਕਸ ਜੂਸ ਆ, ਇੱਕੋ ਹੀ ਤਰ੍ਹਾਂ ਦੀ ਆਈਟਮ ਆ, ਸਾਰਾ ਇੱਕੋ ਤਰ੍ਹਾਂ ਦਾ ਬਣਾਈਦਾ, ਪੂਰਾ ਮਿਣਤੀ ਕਰਕੇ ਕਿੰਨਾ ਇਹਦੇ ਵਿੱਚ ਮਸਾਲਾ ਪਾਣਾ। ਮਸਾਲਾ ਵੀ ਇਹਦੇ ਵਿੱਚ ਕਾਲੀ ਮਿਰਚ, ਸੁੰਡ, ਤੁਹਾਡਾ ਹੋਰ ਕੀ ਮਸਾਲਾ, ਚਾਟ ਮਸਾਲਾ ਆਉਂਦਾ, ਕਾਲਾ ਲੂਣ ਆਉਂਦਾ, ਇਹ ਸਾਰਾ ਕੁਝ ਪਾ ਕੇ ਮਿਕਸ ਕਰਕੇ ਮਸਾਲਾ ਇੱਥੇ ਬਣਾ ਕੇ ਰੱਖੀਦਾ, ਜਿਹਨੂੰ ਘੋਲਣ ਡੇ ਆ ਭਾਜੀ ਸਾਡੇ। ਇਹ ਘੋਲ ਕੇ ਮੁੜ ਕੇ ਇਹਦੇ ਚ ਪਾਇਆ ਜਾਣਾ ਤੇ ਜ਼ਰੂਰਤ ਦੇ ਮੁਤਾਬਕ ਮਿੱਠਾ ਪਾਈਦਾ, ਨਾ ਜ਼ਿਆਦਾ ਵਧੇ ਤੇ ਨਾ ਜ਼ਿਆਦਾ ਘਟੇ, ਬਸ ਵੀ ਲੋਕਾਂ ਦਾ ਗਲਾ ਨਾ ਖਰਾਬ ਹੋਵੇ। ਬਰਫ਼ ਬਿਲਕੁਲ ਹਿਸਾਬ ਨਾਲ ਪਾਈਦੀ ਆ ਕਿ ਜਿਹੜੇ ਸੰਗਤ ਆਵੇ ਉਹ ਖੁਸ਼ ਹੋ ਕੇ ਜਾਵੇ। ਜਿਵੇਂ ਤੁਸੀਂ ਬਾਹਰ ਵੇਖਣ ਹੀ ਡੇ ਹੋ ਕਿੰਨੀਆਂ ਲਾਈਨਾਂ ਲੱਗੀਆਂ ਹੋਈਆਂ, ਇਸੇ ਤਰ੍ਹਾਂ ਹੀ ਇਹ ਸਾਰਾ ਕੁਝ ਚੱਲਦਾ ਰਹਿੰਦਾ। 15 ਸਾਲ ਹੋ ਗਏ ਇਸੇ ਤਰ੍ਹਾਂ ਹੀ ਚਲਾਉਂਦਿਆਂ ਨੂੰ ਸਾਨੂੰ।
ਤੇ ਅੱਜ ਜੇ ਗੱਲ ਕਰ ਲਈਏ ਤਾਂ ਬਾਬਾ ਜੀ ਦਾ ਜਨਮ ਦਿਹਾੜਾ ਤੇ ਕੱਲ ਤੋਂ ਹੀ ਸੇਵਾ ਸ਼ੁਰੂ ਹੋ ਗਈ ਸੀ ਤੁਹਾਡੇ ਵੱਲੋਂ?
ਇਹ ਕੱਲ ਦੁਪਹਿਰ ਸਾਡੇ ਸੇਵਾ ਸ਼ੁਰੂ ਹੋਈ ਹੈ 24 ਤਰੀਕ ਤੋਂ। 24 ਤਰੀਕ ਪਹਿਲੋਂ ਮੰਡੀ ਗਏ ਆ, ਕਿੰਨੂਆਂ ਦੀ ਟਰਾਲੀ ਹੈ, ਭਾਈ ਸਾਹਿਬ ਆਏ ਆ ਸਾਡੇ ਨਾਲ, ਹੋਰ ਛਾੜਾ ਸਾਹਿਬ ਕਿੱਥੇ ਵਾਲਾ, ਸਾਡੇ ਨਾਲ ਹੋਰ ਬੰਦੇ ਨੇ, ਉਹਨਾਂ ਨੇ ਆਹ ਭਾਜੀ ਆਏ ਨੇ ਭਾਜੀ।
ਜੀ ਜੀ, ਤੇ ਇਸ ਦੇ ਨਾਲ ਨਾਲ ਜੇ ਗੱਲ ਕਰ ਲਈਏ ਤਾਂ ਕਿੰਨੇ ਵੀਰ ਰਲ ਕੇ ਜੋ ਇਹ ਸੇਵਾ ਕਰਦੇ ਨੇ?
ਬਾਬਾ ਜੀ, ਇਹ ਕਦੀ ਗਿਣਤੀ ਨਹੀਂ ਗਈ, ਪਰ 100 ਕੁ ਬੰਦਾ ਸਾਡੇ ਨਾਲ ਸਰੀਰ ਇਹੋ ਜਿਹਾ ਹੈਗਾ ਜਿਹੜਾ ਨਾਲ ਲੱਗੇ ਹੋਏ ਸਾਰੇ ਜਣੇ। ਆਹ ਹੁਣ ਜਿਵੇਂ ਤੁਸੀਂ ਦੇਖ ਕੇ ਆਏ ਜੇ ਥੱਲੇ ਵੀ, ਥੱਲੇ ਜਿੰਨੇ ਬੰਦੇ ਉਹ ਸਾਰੇ ਰੂਟੀਨ 'ਚ ਹਰ ਹਫਤੇ ਅਸੀਂ ਸਲਾਦ ਦੀ ਸੇਵਾ ਕਰੀਦੀ ਆ। ਐਤਵਾਰ ਆਪਾਂ ਸਵੇਰੇ ਸਾਰਾ ਜਿੰਨਾ ਸ਼ਹੀਦਾਂ ਸਾਹਿਬ ਦੇ ਵਿੱਚ ਸਲਾਦ ਵਰਤਾਇਆ ਜਾਂਦਾ, ਉਹ ਇਹ ਸਾਰੇ ਵੀਰ ਭਰਾ ਸਾਰੇ ਪੈਸੇ ਪਾ ਕੇ ਆਪਣੇ ਕੋਲੋਂ ਪਾਇਆ ਇਕੱਠੀ ਕਰਕੇ ਤੇ ਅਸੀਂ ਸਲਾਦ ਦੀ ਉੱਥੇ ਸੇਵਾ ਕਰਦੇ ਹਾਂ।
ਤੇ ਬਾਬਾ ਜੀ ਦੇ ਜਨਮ ਦਿਹਾੜੇ ਤੇ ਇਸੇ ਤਰੀਕੇ ਨਾਲ ਜੂਸ ਵਰਤਾਇਆ ਜਾਏਗਾ ਟੂਰ?
ਸਾਲ ਇਸੇ ਤਰ੍ਹਾਂ ਪਰਮਾਤਮਾ ਆਪਣੇ ਆਪ ਲੈ ਕੇ ਆਉਂਦਾ। ਤੇ ਇਹ ਸਾਡੇ ਭਾਜੀ ਨੇ ਨਾਲ, ਇਹ ਵੀ ਪੂਰੀ ਮਿਹਨਤ ਕਰਦੇ ਨੇ, ਜੋ ਛੋਟੇ ਵੱਡੇ ਭਰਾ ਸਾਡੇ ਨਾਲ ਸਾਰੇ ਰਲੇ ਹੋਏ ਨੇ, ਬੜੀ ਮਿਹਨਤ ਕਰਦੇ ਨੇ, ਬੜੀ ਪਰਮਾਤਮਾ ਦੀ ਕਿਰਪਾ, ਸਾਰੇ ਵਪਾਰੀ ਆਦਮੀ ਨੇ ਔਰ ਪ੍ਰੇਮੀ ਸੇਵਾਦਾਰ ਨੇ ਸਾਰੇ। ਹੋਰ।
ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਦੇਖਿਆ ਕਿ ਜੋ ਨੌਜਵਾਨਾਂ ਵੀਰਾਂ ਵੱਲੋਂ ਜਿਹੜਾ ਆਪਣੇ ਪੱਧਰ ਦੇ ਉੱਤੇ ਜਿਹੜੀ ਇਹ ਸੇਵਾ ਕੀਤੀ ਜਾ ਰਹੀ, ਤੁਸੀਂ ਵੇਖ ਸਕਦੇ ਹੋ ਕਿ 40 ਕੁਇੰਟਲ ਦੇ ਕਰੀਬ ਜੋ ਇਹ ਜੂਸ ਦੀ ਸੇਵਾ ਇੱਥੇ ਨਿਭਾਈ ਜਾ ਰਹੀ ਹੈ। ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਜਿੱਥੇ ਕਿ ਸ਼ਰਧਾ ਦੀ ਗੱਲ ਕਰ ਲਈਏ, ਭਾਵਨਾ ਦੀ ਗੱਲ ਕਰ ਲਈਏ, ਤਾਂ ਇਹ ਤਸਵੀਰਾਂ ਵਿਸ਼ੇਸ਼ ਤੌਰ ਦੇ ਉੱਤੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਸ਼੍ਰੀ amritsar ਸਾਹਿਬ ਦੇ ਵਿੱਚ ਵੀ ਜੋ ਨੌਜਵਾਨਾਂ ਵੱਲੋਂ ਇਸ ਤਰੀਕੇ ਦੀ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ ਤਾਂ 40 ਕੁਇੰਟਲ ਜੂਸ ਜੋ ਹੈ ਸੰਗਤਾਂ ਨੂੰ ਛਕਾਇਆ ਜਾ ਰਿਹਾ।
ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।